ਬਹੁਤ ਵੱਡੀ ਖਬਰਾਂ ਜਿਵੇਂ ਕਿ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿਹੜਾ ਜਸਪ੍ਰੀਤ ਸਿੰਘ ਦਾ ਇਨਕਾਊਂਟਰ ਹੈ ਇਹਦੇ ਪਿੱਛੇ ਕੁਝ ਵੱਡੇ ਹੱਥ ਹੋ ਸਕਦੇ ਨੇ ਵਾਕਈ ਗੱਲ ਜਿਹੜੀ ਕਿ ਸੱਚ ਨਿਕਲੀ ਹੈ ਅੱਜ ਤੁਹਾਨੂੰ ਉਹਨਾਂ ਦੇ ਪਰਿਵਾਰ ਦੇ ਮੂੰਹੋਂ ਵੀ ਸੁਣਾਵਾਂਗੇ ਕਿ ਜਿਹੜੇ ਬੰਦੇ ਨੇ ਇਨਕਾਊਂਟਰ ਕਰਵਾਇਆ ਜਸਪ੍ਰੀਤ ਸਿੰਘ ਦਾ ਬਿਲਕੁਲ ਉਹ ਗੱਲ ਸੱਚ ਸਾਬਤ ਹੋ ਚੁੱਕੀ ਹੈ ਕਿ ਫੇਕ ਹੀ ਸੀ ਕਦੇ ਉਹਨਾਂ ਦਾ ਪਤਾ ਲੱਗ ਚੁੱਕਿਆ ਕਿ ਜਿਹੜੇ ਬੰਦੇ ਨੇ ਇਨਕਾਊਂਟਰ ਕਰਵਾਉਣ ਦੇ ਪਿੱਛੇ ਇੱਕ ਬਹੁਤ ਵੱਡੀ ਤਾਕਤ ਛੁਪੀ ਹੋਈ ਸੀ ਔਰ ਦੂਜੇ ਪਾਸੇ ਕਹਤਾ ਇਹ ਵੀ ਜਾ ਰਿਹਾ ਵੀ ਉਹਨਾਂ ਨੂੰ ਪੰਜਾਬ ਦੇ ਜਿਹੜੇ ਪੁਲਿਸ ਵਾਲਿਆਂ ਨੇ ਉਹਦਾ ਇਨਕਾਊਂਟਰ ਕੀਤਾ ਉਹਨਾਂ ਨੂੰ ਕੁਝ ਪੈਸੇ ਵੀ ਭੇਜੇ ਗਏ ਹੋ ਸਕਦੇ ਨੇ ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ ਔਰ ਮੈਂ ਤੁਹਾਨੂੰ ਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਦੇ ਵਿੱਚ ਇੱਕ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਨੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਉੱਤੇ ਪੰਜਾਬ ਦੇ ਅੰਦਰ ਪੰਜਾਬ ਦੀ ਪੁਲਿਸ ਬਣੀ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦੀ ਮਾਤਾ ਪਿਤਾ ਕੀ ਕਹਿ ਰਹੇ ਨੇ ਕਹਿੰਦੇ ਉਹਨਾਂ ਨੇ ਲੱਡੂ ਵੰਡ ਦਿੱਤੇ ਨੇ ਜਸਪਰੀ ਦੇ ਇਨਕਾਊਂਟਰ ਤੋਂ ਬਾਅਦ ਕਹਿੰਦੇ ਸਿੱਧਾ ਕਹਿ ਸਕਦੇ ਆ ਕਿ ਇਨਕਾਊਂਟਰ ਕਰਵਾਇਆ ਗਿਆ ਹੋਇਆ ਨਹੀਂ ਕਰਵਾਇਆ ਗਿਆ ਤਾਂ ਮੈਂ ਪਹਿਲੇ ਦਿਨ ਤੋਂ ਜਿਹੜਾ ਇਹ ਮੁਕਾਮ ਦੇ ਉੱਤੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ ਗੱਲ ਨੂੰ ਕਿ ਸੱਚ ਪਤਾ ਲੱਗਣਾ ਚਾਹੀਦਾ ਔਰ ਹੁਣ ਤੁਹਾਡੇ ਸਾਹਮਣੇ ਮੈਂ ਜਿਹੜੀ ਵੀਡੀਓ ਸੁਣਾਉਣ ਜਾ ਰਿਹਾ ਇਹਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਣਗੇ ਕਿ ਉਹਨਾਂ ਨੇ ਲੱਡੂ ਕਿਉਂ ਬੰਡੇ ਆ ਉਸ ਮੁੰਡੇ ਦਾ ਇਨਕਾਊਂਟਰ ਕਰਵਾਉਣ ਦੇ ਪਿੱਛੇ ਚਾਲ ਕੀ ਸੀ ਪੂਰਾ ਸੱਚ ਅੱਜ ਤੁਹਾਡੇ ਸਾਹਮਣੇ ਆ ਜਾਣਾ ਔਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਪਡੇਟ ਕਰੂੰਗਾ ਸਾਂਝੀ ਜਿਹੜੀ ਵਿਕਰਮ ਸਿੰਘ ਮਜੀਠੀਆ ਦੀ ਹੈ ਸੁਣੋ ਜਰਾ ਧਿਆਨ ਦੇ ਨਾਲ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਹ ਰਹੇ ਆ ਜਸਪ੍ਰੀਤ ਸਿੰਘ ਦੇ ਕਹਿੰਦੇ ਲੱਡੂ ਵੀ ਬੰਡੇ ਗਏ ਨੇ ਉਸ ਤੋਂ ਬਾਅਦ ਇਨਕਾਊਂਟਰ ਕਿਸ ਬੰਦੇ ਨੇ ਕਰਵਾਇਆ ਪੂਰੀ ਸਾਫ ਹੋ ਜਾਣੀ ਹੈ ਗੱਲ ਸੁਣੋ ਉਸ ਤੋਂ ਬਾਅਦ ਮੈਂ ਵਿਕਰਮ ਸਿੰਘ ਮਜੀਠੀਆ ਦੀ ਪੂਰੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਹਾਂਜੀ ਉਹਨਾਂ ਨੇ ਲੱਡੂ ਬੰਡੇ ਨੇ ਜੇ ਉਹਨਾਂ ਨੂੰ ਦੁੱਖ ਹੁੰਦਾ ਸਾਡੇ ਨਾਲ ਹਮਦਰਦੀ ਹੁੰਦੀ ਉਹ ਲੱਡੂ ਨਹੀਂ ਸੀ ਬੜਦੇ ਉਹ ਚਾਹੂ ਕਹਿ ਪਹਿਲਾਂ ਉਹ ਕਹਿ ਰਹੇ ਨੇ ਹੁਣ ਜਿੱਦਦਾਰੇ ਫੋਨ ਆਏ ਵੀ ਮੈਨੂੰ ਤਾਂ 5 ਵਜੇ ਪਤਾ ਲੱਗਿਆ ਪਹਿਲਾਂ 1:30 ਵਜੇ ਕਹਿ ਗਿਆ ਜਿੱਦਦਾਰੇ ਫੋਨ ਕਰਿਆ ਹੁਣ ਕਹਿੰਦਾ ਮੈਨੂੰ 5 ਵਜੇ ਪਤਾ ਲੱਗਿਆ ਤੇ ਆ ਠੀਕ ਹੈ ਜੀ 5 ਵਜੇ ਉਹਨੂੰ ਪਤਾ ਲੱਗਿਆ ਕਹਿੰਦਾ ਪਿੰਡ ਦਾ ਮੁੰਡਾ ਸੀਗਾ ਮੈਨੂੰ ਤਾਂ ਇਹ ਪਤਾ ਲੱਗਿਆ ਇਹਨੇ ਫਿਰ ਮੋੜ ਕੇ ਇਹੀ ਗੱਲ ਕਹੀ ਹੈ ਰਿਕਾਰਡਿੰਗ ਤਾਂ ਸਾਡੇ ਕੋਲ ਹੈਗੀ ਆ ਕਹਿੰਦਾ ਵੀ ਜੇ ਪਿੰਡ ਦਾ ਮੁੰਡਾ ਸੀ ਉਹ ਮਰਵਾਉਣਾ ਸੀ ਹੂੰ ਜੇ ਜਨ ਨੂੰ ਇਹ ਪਤਾ ਲੱਗ ਗਿਆ ਸੀ ਪਿੰਡ ਦਾ ਮੁੰਡਾ ਕਿ ਰੋ ਮਰਵਾਉਣਾ ਸੀ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਹੁਣ ਤੂੰ ਸਾਡੇ ਵੀ ਜੇ ਗੋਰੀਆਂ ਮਰਪੌੜੀਆਂ ਨੇ ਮਰਵਾ ਸਕਦਾ ਹਾਂਜੀ ਇਹ ਲੱਗੋ ਤਾਂ ਉਹ ਕਹਿੰਦੇ ਵੀ ਲੋਕ ਲੈ ਕੇ ਆਨੇ ਆਪੀ ਜਾਂ ਵੀ ਮੰਤਰੀ ਹੰਤਰੇ ਆਉਣਾ ਸੀ ਲੋਕ ਲੈ ਕੇ ਆਉਂ ਤਾਂ ਪਤੇ ਕੱਢੂਆ ਬਾਰੇ ਬਰਸਤੇ ਲੋਕਾਂ ਨੂੰ ਵੀ ਕਹਿਣੀ ਆਈ ਅਸੀਂ ਕਹਿ ਰਿਹਾ ਵੀ ਲੋਕਾਂ ਨੂੰ ਇੱਕ ਬੱਚੇ ਦਾ ਤਾਂ ਖੁਸ਼ੀ ਸੀ ਕਿ ਵੀ ਆਹ ਬੱਚੇ ਆਗੇ 8 ਸਾਲ ਦਾ 2 ਭਾਈ ਸਾਲ ਦੇ ਮਰੇ ਤਾਂ ਕਿਸੇ ਨੂੰ ਦੁੱਖ ਨਹੀਂ ਸੀ ਨਾ ਹਾਂਜੀ ਕਿਸੇ ਦੀ ਵੀ ਲਾਤ ਤੋਂ ਮਾਰਾ ਹੋ ਸਕਦਾ ਆਪਾਂ ਕਦੇ ਵੀ ਲਾਤ ਦਾ ਮਾਨ ਨਹੀਂ ਕਰਨਾ ਚਾਹੀਦਾ ਸਾਬਲਾ ਬੱਚਿਆਂ ਵਾਲੇ ਨੇ ਕਿਸੇ ਦੇ ਵੀ ਬੱਚੇ ਤੋਂ ਕੁਝ ਵੀ ਹੋ ਸਕਦਾਗਾ ਜੇ ਉਹਨਾਂ ਦੇ ਆਪ ਦੇ ਘਰ ਦਾ ਬੱਚਾ ਹੁੰਦਾ ਫਿਰ ਉਹਦੇ ਗੋਲੀ ਮਰਵਾਉਂਗੇ ਕੋਰਟ ਮੁਤਾਬਕ ਜੇ ਮਤਲਬ ਜੋ ਗਲਤ ਕੀਤਾ ਵੀ ਜਸਪ੍ਰਿਤ ਨੇ ਚਲੋ ਕੋਰਟ ਸਜ਼ਾ ਦਿੰਦਾ ਹਾਂਜੀ ਅਸੀਂ ਤਾਂ ਕਹਿੰਦੇ ਵੀ ਸਾਡੇ ਬੱਚੇ ਨੇ ਗਲਤੀ ਕੀਤੀ ਆ ਕੋਰਟ ਸਜ਼ਾ ਦੇ ਦਿੰਦਾ ਚਲੋ ਅਨਕਮਾਰੀ ਹੋਊਗੀ ਉੱਚ ਪਤਾ ਲੱਗ ਜੂ ਵੀ ਜਸਪ੍ਰਿਤ ਨੇ ਆਪ ਕਰਿਆ ਜਾਂ ਕਿਸੇ ਨੇ ਕਰਵਾਇਆਗਾ ਦੀ ਗਈ ਬੱਚਾ ਵਾਰੇ ਭੇਜਿਆ ਸੀ ਅਸੀਂ ਆਪਣੇ ਸਰਤੇ ਭੇਜਿਆ ਸੀ ਅਸੀਂ ਕਿਸੇ ਤੋਂ ਪੰਜ ਰੁਪਏ ਨਹੀਂ ਲਏ ਅਸੀਂ ਬੇਟੀ ਵਿਆਹੀ ਆਪਦੇ ਸਰਤੇ ਵਿਆਹੀ ਅਸੀਂ ਕਿਸੇ ਤੋਂ ਪੰਜ ਰੁਪਏ ਨਹੀਂ ਕੀ ਲੱਗਦਾ ਵੀ ਅੱਜ ਜਿਹੜਾ ਉਹਨਾਂ ਨੇ ਗੁਰਦੁਆਰੇ ਇਕੱਠ ਕੀਤਾ ਕੀ ਲੋਨ ਪੈ ਗਈ ਦੀ ਇਹਨਾਂ ਨੂੰ ਮਤਲਬ ਲੋਕ ਇੱਥੇ ਕਰਕੇ ਇਹ ਗੱਲ ਕਹਿੰਦੇ ਉਹ ਸਾਰਾ ਹੁਣ ਪਿੰਡ ਇਹ ਕਹੇ ਲੱਗ ਗਿਆ ਸੀ ਦੁਨੀਆ ਤੇ ਵੀ ਦੇਖ ਲਓ ਤੁਸੀਂ ਕਮੈਂਟ ਆਉਂਦੇ ਆਗੇ ਆਪਾਂ ਦੇਖ ਰਹੇ ਆ ਤੇ ਪਿੰਡ ਦੇ ਵੀ ਸਾਰੇ ਇੱਕ ਵਾਰੀ ਇਹ ਕਹਿਣ ਲੱਗੇ ਸੀ ਵੀ ਹਾਂ ਇਹਨਾਂ ਨੇ ਗਲਤ ਕੀਤਾ ਫਿਰ ਉਹਨਾਂ ਨੇ ਹੁਣ ਉਹ ਆਪਦੇ ਉਹ ਕਰਨਾ ਚਾਹੁੰਦੇ ਸੀ ਸਪਾਈ ਦੇਣਾ ਚਾਹੁੰਦੇ ਸੀ ਹਾਂ ਜਿਸਾਰਾ ਪਿੰਡ ਕਹਿ ਲੱਗ ਗਿਆ ਸੀ ਵੀ ਇਹਨਾਂ ਨੇ ਗਲਤ ਕੀਤਾ ਤੇ ਇਹ ਕਹਿੰਦੇ ਨੇ ਵੀ ਪਿੰਡ ਕਿਆਂ ਦੇ ਲੱਡੂ ਬੰਦੇ ਨੇ ਜਿਹੜੇ ਉਹ ਤੋਂ ਬਾਅਦ ਵੀ ਘਰੇ ਗਈਆਂ ਮਾਈਆਂ ਜਾਂਦੀਆਂ ਸੀ ਪਿੰਡ ਚੋਂ ਉਹਨਾਂ ਨੂੰ ਕਾਹਤੋਂ ਫਿਰ ਲੱਡੂ ਵਰਤੀ ਜਾਂਦੇ ਸੀਗੇ ਘਰੇ ਗਿਆ ਨੂੰ ਫੋਕੀ ਚਾਹ ਪਿਆ ਜਾਂ ਕਰਦੇ ਠੀਕ ਆ ਉਹਨਾਂ ਨੂੰ ਹਮਦਾਨ ਦੀ ਸੀ ਪਿੰਡ ਦੇ ਆਲੇ ਲੱਡੂ ਵੰਡਦੇ ਉਹਨੂੰ ਸਾਡੇ ਬੱਚੇ ਦਾ ਕੋਈ ਅਫਸੋਸ ਕਰਨ ਆਇਆ ਉਹਨਾਂ ਦਾ ਕੋਈ ਵੀ ਅਫਸੋਸ ਕਰਨ ਨਹੀਂ ਆਇਆ ਸਾਡੇ ਦਾ ਕੋਈ ਕਸੂਰ ਨਹੀਂ ਸੀਗਾ ਸਾਡੇ ਸਾਰੇ ਉਸ ਤੱਕ ਇਸ ਹੋ ਗਈ ਸੀ ਕੈਮਰੇ ਚੈੱਕ ਹੋ ਗਏ ਸੀ ਸਾਡਾ ਤਾਂ ਕੋਈ ਕਸੂਰ ਨਹੀਂ ਸੀ ਜਿਹੜੀ ਇਹ ਫੋਟੋ ਕਹਿ ਰਹੇ ਨੇ ਵੀ ਵੀ ਜਸਪ੍ਰੀਤ ਦਾ ਬੂਟ ਪਾਈ ਫੂਟ ਦੇਖ ਕੇ ਕਹਿ ਰਹੇ ਨੇ ਮੇਰਾ ਬੱਚਾ ਤਾਂ ਬਗਵੰਦਾ ਸੀਗਾ ਜਿਹੜੇ ਉਹ ਬੱਚੇ ਨੇ ਦੋਵੇਂ ਰੋਡਾਂ ਨੇਗੇ ਜਿਹੜੇ ਕਨੈਪ ਕੀਤਾ ਜਨਾ ਹੈ ਹਾਂਜੀ ਉਹ ਤਾਂ ਦੋਵੇਂ ਰੋਡਾਂ ਦੀ ਫੋਟੋ ਹੈ ਜੀ ਮੋਟਰਸਾਈਕਲ ਤੇ ਹੈ ਜਿਹੜੀ ਇੱਧਰ ਤਾਂ ਦੇਖੋ ਇੱਕ ਬਹੁਤ ਵੱਡਾ ਖੁਲਾਸਾ ਇਹ ਵੀ ਆ ਗਿਆ ਕਿ ਜਸਪ੍ਰੀਤ ਸਿੰਘ ਪੱਗ ਬੰਦਾ ਸੀ ਜਿਹੜੇ ਬੰਦੇ ਨੇ ਬੱਚਾ ਕਨੈਪ ਕੀਤਾ ਸੀ ਜਸਪ੍ਰੀਤ ਸਿੰਘ ਦੀ ਮਾਂ ਦਾ ਜਿਹੜਾ ਕਿ ਦਾਵਾ ਹੈ ਕਹਿੰਦੀ ਉਹ ਰੋਡੇ ਸੀ ਯਾਨੀ ਪੱਗ ਨਹੀਂ ਬੰਦੇ ਸੀ ਜਿਹੜਾ ਜਸਪ੍ਰੀਤ ਸਿੰਘ ਦਾ ਮਾਮਲਾ ਇਹਨੂੰ ਤਾਂ ਦੇਖੋ ਤੈ ਤੱਕ ਲਿਆਰ ਦੀ ਬਹੁਤ ਵੱਡੇ ਪੱਧਰ ਤੇ ਯਾਨੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਇਹਦੇ ਪਿੱਛੇ ਦਾ ਮਾਮਲਾ ਕੀ ਹੈ ਯਾਨੀ ਜਿਹੜੇ ਪੁਲਿਸ ਮੁਲਾਜ਼ਮਾ ਨੇ ਇਹਦਾ ਇਨਕਾਊਂਟਰ ਕੀਤਾ ਇਹਨਾਂ ਦਾ ਬਹੁਤ ਵੱਡਾ ਦਾਵਾ ਜਸਪ੍ਰੀਤ ਸਿੰਘ ਦੀ ਮਾਂ ਦਾ ਕਿ ਜਿਹੜੇ ਬੱਚੇ ਵਾਲੇ ਨੇ ਉਹ ਦਰਾਂ ਸਾਲ ਦੇ ਵਿੱਚ ਇਹਨਾਂ ਤੇ ਖਾਰਖਾਂਦੇ ਸੀ ਜ਼ਮੀਨ ਨੂੰ ਲੈ ਕੇ ਔਰ ਇਹਨਾਂ ਨੇ ਕਿਹਾ ਕਿ ਭਾਈ ਉਹਨਾਂ ਨੇ ਜਾਣਬੁੱਝ ਕੇ ਕਰਵਾ ਦਿੱਤਾ ਯਾਨੀ ਬੱਚੇ ਬੜਾਤੇ ਦੋਸ਼ ਲੱਗ ਚੁੱਕੇ ਨੇ ਅੱਗੋਂ ਵੀ ਬਹੁਤ ਵੱਡੀਆਂ-ਵੱਡੀਆਂ ਸਫਾਈਆਂ ਦੇ ਰਹੇ ਨੇ ਹੁਣ ਬਿਕਰਮ ਸਿੰਘ ਮਜੀਠੀਆ ਤੇ ਆਜੋ ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਮੈਨੂੰ ਐ ਲੱਗਦਾ ਵੀ ਪੰਜਾਬ ਦੀ ਪੁਲਿਸ ਦੇ ਹੱਥੇ ਚੜਨ ਵਾਲੇ ਨੇ ਕਿਉਂਕਿ ਪੰਜਾਬ ਦੀ ਪੁਲਿਸ ਉਹਨਾਂ ਨੂੰ ਕਦੋਂ ਵੀ ਅਰੈਸਟ ਕਰ ਸਕਦੀ ਹੈ ਇਧਰਲੇ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਜਿਹੜੇ ਕਿ ਬਿਲਕੁਲ ਉਹਨਾਂ ਦੇ ਖਫਾ ਹੋ ਰਹੇ ਨੇ ਕਿਉਂਕਿ ਅਕਸਰ ਤੁਸੀਂ ਵੇਖਿਆ ਵੀ ਪੰਜਾਬ ਦੀ ਚਾਹਤ ਹੋਵੇ ਸਰਕਾਰ ਔਰ ਚਾਹੇ ਹੋਵੇ ਅਮਰਤਪਾਲ ਸਿੰਘ ਦਾ ਭਰਾ ਤੇ ਜਾਂ ਹੋਵੇ ਅਮਰਤਪਾਲ ਸਿੰਘ ਦਾ ਪੂਰਾ ਪਰਿਵਾਰ ਉਹਨਾਂ ਨੂੰ ਲਗਾਤਾਰ ਵਿਕਰਮ ਸਿੰਘ ਮਜੀਠੀਆ ਝੂਠੇ ਦਾਅਵੇ ਕਰ ਕਰਕੇ ਪਸਾਉਣ ਦੀ ਕੋਸ਼ਿਸ਼ ਕਰਦਾ ਔਰ ਦੂਜੇ ਪਾਸੇ ਜਿਹੜੀ ਬਾਦਲਾਂ ਦੀ ਇਹ ਪਾਰਟੀ ਰਹੀ ਹੈ ਪੰਜਾਬ ਦੇ ਅੰਦਰ ਇਹਨਾਂ ਨੇ ਕਿਸ ਕਦਰ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦਾ ਸਾਰਾ ਪੰਜਾਬ ਜਾਣਦਾ ਔਰ ਹੁਣ ਅੱਜ ਉਹ ਸੱਚੇ ਸੁੱਚੇ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਤੇ ਵੀ ਸਵਾਲ ਚੱਕਦੇ ਮੈਂ ਮੰਨਦਾ ਬਣਦੇ ਆ ਸਵਾਲ ਸਰਕਾਰ ਆ ਜਿਹੜੀ ਮੌਜੂਦਾ ਇਹ ਬਹੁਤ ਨਕਮੀ ਤੇ ਢਿੱਲੀ ਸਰਕਾਰ ਰਹੀ ਹੈ ਝਾੜੂ ਵਾਲਿਆਂ ਦੀ ਇਹ ਅਸੀਂ ਵੀ ਮੰਨਦੇ ਆ ਪਰ ਕਿਤੇ ਨਾ ਕਿਤੇ ਉਹ ਬੰਦਾ ਸਵਾਲ ਚੱਕੇ ਜਿਹੜਾ ਖੁਦ ਆਪ ਆਪ ਇਹਨਾਂ ਗੱਲਾਂ ਦਾ ਪਹਿਲਾ ਤੋਂ ਹੀ ਦੋਸ਼ੀ ਹੋਵੇ ਕਿਉਂਕਿ ਤੁਸੀਂ ਵੇਖਿਆ ਹੋਣਾ ਅਕਾਲੀ ਦਲ ਜਿਹੜਾ ਬਾਦਲ ਕਾ ਲਾਣਾ ਰਿਹਾ ਇਹਨਾਂ ਨੇ ਬਹੁਤ ਵੱਡਾ ਯਾਨੀ ਪੰਜਾਬ ਦੇ ਅੰਦਰ ਨੌਜਵਾਨੀ ਦਾ ਵੀ ਘਾਣ ਕੀਤਾ ਸਾਡੀ ਸੇ ਕੌਮ ਦੇ ਵੀ ਬੜੇ ਦੋਸ਼ੀ ਬੰਦੇ ਨੇ ਇਹ ਕਿਉਂਕਿ ਇਹਨਾਂ ਦੇ ਦੌਰ ਦੇ ਵਿੱਚ ਜਿੰਨੇ ਸਿੱਖ ਨੌਜਵਾਨ ਮਾਰੇ ਗਏ ਆ ਅੱਜ ਦੇ ਜੇਕਰ ਅੰਕੜੇ ਇਕੱਠੇ ਕਰੀਏ ਤਾਂ ਇੰਨਾ ਤੇ ਹੀ ਸਾਰਾ ਤੈਗ ਲੱਗਦਾ ਆ ਅਕਾਲ ਤਖਤ ਸਾਹਿਬ ਸਾਡੇ ਸਿੱਖਾਂ ਦੀ ਜ਼ਾਲਤ ਮੰਨੀ ਜਾਂਦੀ ਆ ਉਥੇ ਵੀ ਅਟੈਕ ਕਰਵਾਉਣ ਦੇ ਵਿੱਚ ਇੰਦਰਾ ਗਾਂਧੀ ਨੂੰ ਫੋਨ ਜਾਂਦੇ ਸੀ ਇਹਨਾਂ ਦੇ ਪ੍ਰਕਾਸ਼ ਸਿੰਘ ਵੱਡੇ ਬਾਦਲ ਦੇ ਕਿ ਭਾਈ ਤੁਸੀਂ ਜਿਹੜਾ ਸੰਤ ਜਰਨੈਲ ਸਿੰਘ ਪਿੰਡਰਾ ਵਾਲਾ ਇਹਨਾਂ ਨੂੰ ਮਰਵਾ ਦਿਓ ਯਾਨੀ ਸਾਡੇ ਆਪਣੇ ਲੋਕਾਂ ਦਾ ਹੱਥ ਸੀ ਜਿਹੜੇ ਪੰਜਾਬੀ ਦੇ ਇੱਕ ਆਪਣੇ ਆਪ ਨੂੰ ਯੋਧੇ ਘਵਾਉਂਦੇ ਆ ਤੇ ਸਾਨੂੰ ਕਹਿੰਦੇ ਅਸੀਂ ਪ੍ਰਧਾਨ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ ਦੇ ਸੋ ਇਸ ਗੰਦਾ ਨੂੰ ਸਮਝਣ ਦੀ ਲੋੜ ਹੈ ਵੀ ਵਿਕਰਮ ਸਿੰਘ ਮਜੀਠੀਆ ਹੋਵੇ ਚਾਹੇ ਹੋਵੇ ਗਗਵੀਰ ਸਿੰਘ ਬਾਦਲ ਜਿਵੇਂ ਕਿ ਕੱਲ ਤੁਸੀਂ ਉਹਦਾ ਲਾਈਵ ਦੇਖਿਆ ਹੁਣ ਪਰ ਕੱਢਣ ਪਾਉਣ ਨੂੰ ਇਹਨਾਂ ਦੇ ਵਿੱਚ ਕੁਝ ਨਹੀਂ ਹੈਗਾ ਇਹਨਾਂ ਨੂੰ ਲੱਗਦਾ ਵੀ ਸਾਡੀ ਸੱਤਾ ਦੁਬਾਰਾ ਕਾਇਮ ਹੋ ਜਾਵੇ ਯਾਨੀ ਭਗਵੰਤ ਮਾਨ ਦਾ ਬੋਲ ਵਾਲਾ ਹੁਣ ਇਸ ਕਦਰ ਖਰਾਬ ਹੋ ਗਿਆ ਪੰਜਾਬ ਦੇ ਅੰਦਰ ਕਿ ਇਹਨਾਂ ਨੂੰ ਲੱਗਦਾ ਵੀ ਦੁਬਾਰਾ ਅਸੀਂ ਪਲਟੀ ਮਾਰ ਜਾਵਾਂਗੇ ਤੇ ਪੰਜਾਬ ਦੇ ਲੋਕ ਸਾਡੇ ਹੱਕ ਦੇ ਵਿੱਚ ਖੜ ਜਾਣਗੇ ਪਰ ਨਹੀਂ ਹੋ ਸਕਦਾ ਕਿਉਂਕਿ ਪੰਜਾਬ ਦੇ ਲੋਕਾਂ ਨੇ ਤਾਂ ਕੁਛ ਹੋਰੀ ਮੱਥ ਰੱਖਿਆ ਕਹਿੰਦੇ ਅਮਰਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ ਤਾਂ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਜਿੰਨੇ ਤੁਸੀਂ ਸਾਡੇ ਪੰਜਾਬ ਦੇ ਵਾਸੀ ਜਾਂ ਵੱਖ-ਵੱਖ ਸਟੇਟਾਂ ਦੇ ਕਿ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਬਦਲਿਆ ਜਾਣਾ ਚਾਹੀਦਾ ਔਰ ਮੁੱਖ ਮੰਤਰੀ ਕੌਣ ਹੋਣਾ ਚਾਹੀਦਾ ਅਮਰਪਾਲ ਸਿੰਘ ਪਹਿਲਾ ਬੰਦਾ ਜਿਹੜਾ ਇਹਨਾਂ ਨੂੰ ਟੱਕਰ ਦੇ ਸਕਦਾ ਉਹਨੂੰ ਤਾਂ ਕਿਹਦੇ ਨਾਲ ਇਹਨਾਂ ਨੇ ਅੰਦਰ ਰੱਖਿਆ ਹੋਇਆ ਇਹ ਬਾਹਰ ਆ ਗਿਆ ਤਾਂ ਸਾਡਾ ਮੈਨੂੰ ਐਂ ਲੱਗਦਾ ਇਹਨਾਂ ਨੂੰ ਲੱਗਦਾ ਮੜੀਆ ਮੇਟ ਹੋ ਜਾਣਾ ਸੀ ਕਿਉਂਕਿ ਬਾਦਲ ਕੇ ਲਾਣੇ ਨੂੰ ਵੀ ਪਤਾ ਵਿਰੋਧੀ ਪਾਰਟੀਆਂ ਵੀ ਤੰਜ ਕੱਸਦੀਆਂ ਨੇ ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਲਗਾਤਾਰ ਯਾਨੀ ਟਾਰਗੇਟ ਕੀਤਾ ਜਾਂਦਾ ਨਜਾਇਜ਼ ਐਨਐਸਏ ਲਾਈ ਜਾਂਦੀ ਹੈ ਜੇਲ੍ਹ ਦੇ ਵਿੱਚ ਬੈਠੇ ਤੋਂ ਹੀ ਡਰ ਹੀ ਜਾਂਦੇ ਕਹਿੰਦੇ ਸਾਨੂੰ ਉਸ ਤੋਂ ਬਹੁਤ ਵੱਡਾ ਖਤਰਾ ਹੈ ਪੰਜਾਬ ਦੀ ਜਨਤਾ ਨੂੰ ਵੀ ਖਤਰਾ ਹੈ ਤਾਂ ਹੁਣ ਮੈਂ ਪੁੱਛਣਾ ਚਾਹੁੰ ਆ ਸਾਡੇ ਪੰਜਾਬੀਆਂ ਤੋਂ ਕਿ ਭਾਈ ਤੁਹਾਨੂੰ ਕੀ ਲੱਗਦਾ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਆਉਣੇ ਚਾਹੀਦੀ ਹੈ ਕਿ ਤੁਸੀਂ ਕਿਹਦੇ ਹੱਕ ਵਿੱਚ ਕਮੈਂਟ ਕਰਦੇ ਹੋ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊ ਆਲ ਤੇ ਜ਼ਰੂਰ ਕਰ ਲੈਣਾ ਜੀ ਮੇਰੇ ਵੀਰ ਵੀਡੀਓ ਨੂੰ ਦਬਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ ਬਹੁਤ ਧੰਨਵਾਦ